ਜੇ ਆਹ ਨੁਕਤਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਆ ਵਿਚਾਰ ਸਾਨੂੰ ਸਮਝ ਆ ਜਾਏ ਵੀ ਤੂੰ ਮਤ ਲੈਣ ਲਈ, ਉਪਦੇਸ਼ ਲੈਣ ਲਈ, ਗਿਆਨ ਲੈਣ ਲਈ ਭਟਕ ਰਿਹਾ, ਤੇ ਗੁਰੂ ਸਾਹਿਬ ਕਹਿੰਦੇ ਆ ਵੇਖ ਤੇਰੇ ਕੋਲੇ ਗਿਆਨ ਦਾ ਸਾਗਰ ਆ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਇਹ ਸਾਗਰ ਇਹ ਭਰਿਆ ਪਿਆ, ਪਰ ਇਹ ਰਤਨ ਆ ਜਿਹੜੇ, ਇਹ ਕੀਮਤੀ ਵਿਚਾਰ ਆ ਜਿਹੜੇ, ਇਹ ਬਾਕਮਾਲ ਨੁਕਤੇ ਆ ਜਿਹੜੇ ਜ਼ਿੰਦਗੀ ਜਿਉਣ ਦੇ, ਇਹ ਸਮਝ ਕਿਹਨੂੰ ਆਉਂਦੇ ਆ? ਬਾਣੀ ਗੁਰਬਾਣੀ ਲਾਗੇ। ਕਿੰਨਾਂ ਨੂੰ? ਜਿਹੜੇ ਕਿਹਦੇ ਨਾਲ ਲੱਗੇ? ਕਿਸੇ ਫੋਟੋ ਨਾਲ, ਕਿਸੇ ਸਰੀਰ ਨਾਲ, ਕਿਸੇ ਬਾਬੇ ਨਾਲ, ਕਿਸੇ ਪ੍ਰਚਾਰਕ ਨਾਲ, ਕਿਸੇ ਵਿਦਵਾਨ ਨਾਲ। ਗੁਰੂ ਸਾਹਿਬ ਕਹਿੰਦੇ ਨਹੀਂ, ਉਹਨਾਂ ਤੋਂ ਕੀ ਲਏਗਾ ਤੂੰ? ਆ ਜਿਹੜੀ ਬਖਸ਼ਿਸ਼ ਆ, ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਜਿਹੜੇ ਗੁਰੂ ਦੀ ਬਾਣੀ ਨਾਲ ਜੁੜ ਗਏ, ਜਿਨ੍ਹਾਂ ਨੇ ਬਾਣੀ ਵਿੱਚੋਂ ਗੁਰੂ ਨੂੰ ਮਹਿਸੂਸ ਕੀਤਾ, ਜਿਨ੍ਹਾਂ ਨੇ ਸਾਰਾ ਕੁਝ ਬਾਣੀ ਗੁਰੂ ਗੁਰੂ ਹੈ ਬਾਣੀ ਨੂੰ ਮੰਨਿਆ, ਜਿਨ੍ਹਾਂ ਨੇ ਸਿਰਫ ਪੜ੍ਹਿਆ ਨਹੀਂ ਕਿ ਗੁਰੂ ਮਾਨਿਓ ਗ੍ਰੰਥ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਿਚਾਰ ਨੂੰ ਮੰਨਿਆ, ਗੁਰਬਾਣੀ ਨੂੰ ਖੋਜਿਆ, ਗੁਰਬਾਣੀ ਨੂੰ ਵਿਚਾਰਿਆ ਤੇ ਗੁਰਬਾਣੀ ਨੂੰ ਗੁਰੂ ਮੰਨ ਕੇ ਗੁਰੂ ਤੋਂ ਸੇਧ ਲਈ ਆ। ਉਹਨਾਂ ਨੇ ਗੁਰੂ ਤੋਂ ਬਖਸ਼ਿਸ਼ ਲਈ ਆ। ਜਿਹੜੇ ਬਾਣੀ ਨਾਲ ਲੱਗ ਗਏ, ਜਿਹੜੇ ਕਿਸੇ ਦੇਹ ਨਾਲ, ਕਿਸੇ ਸਰੀਰ ਨਾਲ, ਕਿਸੇ ਧੜੇ ਨਾਲ, ਕਿਸੇ ਬਾਬੇ ਨਾਲ, ਕਿਸੇ ਵਿਦਵਾਨ ਨਾਲ ਲੱਗ ਗਏ, ਉਹ ਦੇਹਾਂ ਦੇ ਉਪਾਸ਼ਕ ਹੀ ਰਹਿ ਗਏ। ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ, ਉਹਨਾਂ ਦਾ ਪੱਧਰ ਆ।